ਬੇਸ਼ੱਕ ਸਰਕਾਰ ਨੇ, ਪ੍ਰਸ਼ਾਸਨ ਨੇ ਨਾ ਕਿਹਾ ਹੋਵੇ ਲੋਕਾਂ ਨੂੰ ਪਿੰਡ ਖਾਲੀ ਕਰਨ ਲਈ, ਪਰ ਸਰਹੱਦਾਂ ਤੇ ਵਸਦੇ ਲੋਕ ਡਰੇ ਕਿਉਂ ਨੇ ਔਰ ਪਿੰਡ ਦਾ ਪਿੰਡ ਖਾਲੀ ਹੋ ਰਿਹਾ?
ਵੀ ਇੱਥੇ ਆਏ ਗਏ ਘੇਰੇ ਚ ਆਏ ਨੇ ਸਾਡੇ ਪਸ਼ੂ, ਪਿਛਲੀ ਵਾਰ ਵੀ ਇੱਥੇ ਹੀ ਰਹਿ ਗਏ ਸੀ।
ਉੱਥੇ ਕੋਈ ਛੱਪਰ ਛੁੱਪਰ ਪਾ ਕੇ ਬਹਿਣਗੇ, ਮਤਲਬ ਤੰਬੂ ਤੁੰਬੂ।
ਤੇ ਉੱਥੇ ਕੋਈ ਛੱਪਰ ਚੁੱਪਰ ਪਾਵਾਂਗੇ ਰੋਡ ਦੇ ਉੱਤੇ, ਕਿਤੇ ਠੱਲਾਂਗੇ ਇਹਨਾਂ ਨੂੰ ਜਾ ਕੇ।
ਹਾਂ
ਪਿਛਲੀਆਂ ਜੰਗਾਂ ਦੇ ਸਤਾਏ ਹੋਏ ਲੋਕੀ ਆਪਦਾ ਆਪ ਤੇ ਪ੍ਰਬੰਧ ਕਰੀ ਜਾਂਦੇ।
ਹਾਂਜੀ, ਇਹ ਪਾਕਿਸਤਾਨ ਦੇ ਘੇਰੇ 'ਚ ਆ ਜਾਂਦੇ ਜੀ। ਇੱਥੇ ਦਰਖਤ ਵੀ ਲੋਕ ਪੱਟ ਕੇ ਮੁਸਲਮਾਨ ਲੈ ਗਏ ਸੀ।
ਲਈ ਹਾਲਾਤ ਮਾੜੇ ਨੇ, ਜਦ ਜਦੋਂ ਤੱਕ ਹਲੇ ਪ੍ਰਸ਼ਾਸਨ ਨੇ ਨਹੀਂ ਆਖਿਆ, ਪਹਿਲਾਂ ਕਿਉਂ ਚੱਲ ਪਏ ਤੁਸੀਂ ਸਮਾਨ ਲੱਦ?
ਵੀਰ ਜੀ, ਜਾਨ ਹਰੇਕ ਨੂੰ ਪਿਆਰੀ ਹੈ।
ਪੁਰਾਣੇ ਸਮਿਆਂ ਦੀਆਂ ਤੇ ਜਿਹੜੇ ਬਜ਼ੁਰਗਾਂ ਨੇ ਹੰਢਾਈਆਂ ਨੇ, ਉਹ ਸਾਰੀਆਂ ਕਹਾਣੀਆਂ ਸੁਣੀਆਂ ਹੋਈਆਂ, ਤਾਂ ਲੱਗਦਾ ਕਿ ਪਹਿਲਾਂ ਹੀ ਇੱਥੋਂ ਚਲੇ ਜਾਓ।
ਹਾਂਜੀ, ਘੇਰੇ 'ਚ ਆ ਜਾਂਦੇ ਅਸੀਂ, ਇਸ ਕਰਕੇ ਸਾਨੂੰ ਡਰ ਆ।
ਹਾਂ
ਨਾ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਉੱਠ ਜਾਓ, ਪ੍ਰਸ਼ਾਸਨ ਨੇ ਨਹੀਂ ਕਿਹਾ, ਅਸੀਂ ਆਪਣੇ ਆਪ ਹੀ ਜਾ ਰਹੇ ਹਾਂ।
ਹਾਂ। ਬੇਸ਼ੱਕ ਸਰਕਾਰ ਨੇ, ਪ੍ਰਸ਼ਾਸਨ ਨੇ ਨਾ ਕਿਹਾ ਹੋਵੇ ਲੋਕਾਂ ਨੂੰ ਪਿੰਡ ਖਾਲੀ ਕਰਨ ਲਈ, ਪਰ ਸਰਹੱਦਾਂ ਤੇ ਵਸਦੇ ਲੋਕ ਡਰੇ ਕਿਉਂ ਨੇ? ਪਹਿਲਾਂ ਵੀ ਇਹਨਾਂ ਨੇ ਮਾਰਾਂ ਝੱਲੀਆਂ ਨੇ, ਇਸੇ ਕਰਕੇ ਅਗਾਊਂ ਪ੍ਰਬੰਧ ਖੁਦ ਕਰਨੇ ਸ਼ੁਰੂ ਕਰ ਦਿੱਤੇ ਨੇ ਪਿੰਡਾਂ ਵਾਲਿਆਂ ਨੇ। ਜਿਨ੍ਹਾਂ ਦਾ ਕੋਈ ਪਸ਼ੂ ਡੰਗਰ ਹੈ, ਉਹ ਸਾਰੇ ਵੀ ਇੱਥੋਂ ਇੱਕ ਤੋਂ ਦੂਜੀ ਥਾਂ ਲੈ ਕੇ ਜਾ ਰਹੇ ਨੇ ਮਜਬੂਰੀ ਵਿੱਚ, ਔਰ ਪਿੰਡ ਦਾ ਪਿੰਡ ਖਾਲੀ ਹੋ ਰਿਹਾ। ਪੂਰੇ ਪਿੰਡ ਦੀ ਤਸਵੀਰ ਦਿਖਾਵਾਂਗੇ। ਇਹ ਤੁਹਾਡੇ ਆ ਜੀ ਡੰਗਰ, ਤੇ ਤੁਸੀਂ ਇਹ ਕਿੱਥੇ ਲੈ ਕੇ ਜਾ ਰਹੇ ਹੋ?
ਹਾਂਜੀ, ਸਾਡੇ ਹੀ ਹੈ। ਇਹ ਸਾਰਾ ਇੱਥੋਂ ਆਪਣੇ ਨਹਿਰ ਤੋਂ ਪਾਰ ਹੀ ਲਿਜਾਵਾਂਗੇ ਕਿਤੇ, ਵੀ ਇੱਥੋਂ ਖਤਰੇ ਕਰਕੇ ਵੀ ਖਾਲੀ ਪਿੰਡ ਕਰੀ ਜਾਂਦੇ ਆ।
ਇਹ ਇਹ ਬਿਲਕੁਲ ਜਮਾ ਬਾਰਡਰ ਤੇ ਪੈਂਦਾ, ਇਸ ਕਰਕੇ ਥੋੜਾ ਅੱਗੇ ਜੇ ਲੈ ਕੇ ਜਾ।
ਹਾਂ, ਬਸ ਇੱਥੇ ਇੱਕ ਕਿਲੋਮੀਟਰ ਹੀ ਬਾਰਡਰ ਰਹਿ ਜਾਂਦਾ ਪਰਾਂ ਨਾਲ ਹੀ, ਤੇ ਇੱਥੋਂ ਨਹਿਰ ਤੋਂ ਪਰਲੇ ਪਾਸੇ ਅਸੀਂ ਕੁਝ ਲਿਜਾਵਾਂਗੇ ਦਸ ਕਿਲੋਮੀਟਰ ਅੱਗੇ।
ਹਾਂਜੀ ਹਾਂਜੀ
ਵੀ ਇੱਥੇ ਆਏ ਗਏ ਘੇਰੇ ਚ ਆਏ ਨੇ ਸਾਡੇ ਪਸ਼ੂ, ਪਿਛਲੀ ਵਾਰ ਵੀ ਇੱਥੇ ਹੀ ਰਹਿ ਗਏ
ਹਾਂਜੀ।
ਉੱਥੇ ਕੋਈ ਛੱਪਰ ਛੁੱਪਰ ਪਾ ਕੇ ਬਹਿਣਗੇ, ਮਤਲਬ ਤੰਬੂ ਤੁੰਬੂ।
ਸੀ। ਤੇ ਉੱਥੇ ਕੋਈ ਛੱਪਰ ਚੁੱਪਰ ਪਾਵਾਂਗੇ ਰੋਡ ਦੇ ਉੱਤੇ, ਕਿਤੇ ਠੱਲਾਂਗੇ ਇਹਨਾਂ ਨੂੰ ਜਾ ਕੇ। ਸਾਡੀ ਬਾਹਰ ਜਗ੍ਹਾ ਤਾਂ ਹੈ ਨਹੀਂ ਗਿਆ ਪਿੱਛੇ।
ਤੇ ਇੱਥੋਂ ਲਿਜਾਉਣ ਲਈ ਮਜਬੂਰ ਇਸ ਕਰਕੇ ਹੋਏ, ਹੁਣ ਪ੍ਰਬੰਧ ਨਹੀਂ ਬਚਿਆ ਮਗਰ ਇੱਥੇ।
ਇੱਥੋਂ ਕੋਈ ਪ੍ਰਬੰਧ ਨਹੀਂ। ਪ੍ਰਬੰਧ ਆਏ ਸੀ, ਬਸ ਪੁਲਿਸ ਵਾਲੇ ਵੀ ਆਏ ਸੀ, ਆ ਕੇ ਤੇ ਵੇਖ ਕੇ ਚਲੇ ਜਾਂਦੇ ਆ। ਨਾ ਉਹਨਾਂ ਨੇ ਕੋਈ ਕਿਹਾ ਵੀ ਉਧਰ ਤੁਹਾਡੀ ਸਹਾਇਤਾ ਹੈਗੀ ਹੈ ਬਾਹਰ ਜਾਂ ਕੁਛ ਹੈ, ਵੀ ਕੋਈ ਸਹਾਇਤਾ ਨਹੀਂ।
ਹਾਂ
ਬਸ ਆਪ ਦੇ ਆਪੇ ਹੀ ਲੈ ਕੇ ਡਰ ਨਾਲ ਅਸੀਂ ਜਾ ਰਹੇ ਹਾਂ ਇੱਥੋਂ।
ਜੀ। ਤਾਂ ਇਹ ਤੁਸੀਂ ਦੇਖ ਲਓ ਕਿ ਜਿਹੜੇ ਛੋਟੇ ਹਾਥੀ ਤੇ ਲੱਦ ਲਈਆਂ ਗਈਆਂ ਨੇ ਮੱਝਾਂ ਤੇ ਡੰਗਰ ਵੱਛਾ, ਔਰ ਲਗਾਤਾਰ ਲਿਜਾਣਾ ਸ਼ੁਰੂ ਕਰਤਾ।
ਕਿਰਾਏ ਤੇ ਆਏ ਸਰ ਸਾਨੂੰ, ਕਿਰਾਏ ਤੇ।
ਔਰ ਇੱਕ ਨਾਲ ਹੀ ਇੱਧਰ ਘਰ ਦੀ ਤਸਵੀਰ ਹੈ ਜਿੱਥੇ ਦੋ ਟਰੈਕਟਰ ਟਰਾਲੀਆਂ ਦੇ ਨਾਲ ਸਮਾਨ ਨੂੰ ਲੱਦ ਲਿਆ ਗਿਆ। ਦੋ ਟਰੈਕਟਰ ਟਰਾਲੀਆਂ ਦਾ ਸਮਾਨ ਹੈ ਜਿਹੜਾ। ਬਾਪੂ ਜੀ, ਤੁਸੀਂ ਇਹ ਜਿਹੜਾ ਸਮਾਨ ਹੈ ਪਿੰਡ ਵਾਸੀ ਖਾਲੀ ਕਰਨ ਲਈ ਮਜਬੂਰ ਹੋ ਗਏ ਆ?
ਹਾਂਜੀ ਹਾਂਜੀ, ਕੋਈ ਪੁੱਛ ਹੀ ਨਹੀਂ ਰਿਹਾ ਜੀ। ਆਪਣੇ ਆਪ ਨੇ ਸਮਾਨ ਲੈ ਕੇ ਜਾ ਰਹੇ ਹਾਂ, ਡਰਦੇ ਮਾਰੇ ਲੈ ਕੇ ਜਾ ਰਹੇ ਹਾਂ ਵੀ ਇੱਥੇ ਆ ਦੋ ਸੌ ਹਰ ਜੰਗ 'ਚ ਇੱਥੇ ਘੇਰਾ ਪੈ ਜਾਂਦਾ।
ਇਹ ਪਿਛਲੀਆਂ ਜੰਗਾਂ ਦੇ ਸਤਾਏ ਹੋਏ ਲੋਕੀ ਆਪਦਾ ਆਪ ਤੇ ਪ੍ਰਬੰਧ ਕਰੀ ਜਾਂਦੇ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਪਾਕਿਸਤਾਨ ਦੇ ਘੇਰੇ 'ਚ ਆ ਜਾਂਦੇ ਜੀ। ਇੱਥੇ ਦਰਖਤ ਵੀ ਲੋਕ ਪੱਟ ਕੇ ਮੁਸਲਮਾਨ ਲੈ ਗਏ ਸੀ।
ਅੱਛਾ
ਹਾਂ, ਥੱਲੇ ਅੱਗ ਲਾ ਕੇ ਇੱਥੇ ਕੋਈ ਚੀਜ਼ ਨਹੀਂ ਲੱਭਦੀ।
ਅੱਛਾ।
ਇਹ ਸੇਮ ਨਾਲੇ ਤੱਕ ਹਰ ਘੇਰਾ ਪੈ ਜਾਂਦਾ ਜੀ।
ਇਹ ਪਿੰਡ ਸਾਰਾ ਘੇਰੇ 'ਚ ਆ ਜਾਂਦਾ ਜੀ, ਸਾਰਾ ਪਿੰਡ ਘੇਰੇ 'ਚ ਆ ਜਾਂਦਾ ਜੀ।
ਹਾਂਜੀ, ਪੁਲ ਪੁਲ ਤੋੜਿਆ ਜਾਂਦਾ।
ਹਾਂ
ਇਸ ਕਰਕੇ ਪਿੰਡ ਵਾਲਿਆਂ ਨੂੰ ਭਾਵੇਂ ਨਹੀਂ ਜ਼ਿਲ੍ਹਾ ਪ੍ਰਸ਼ਾਸਨ ਨੇ ਆਖਿਆ, ਪਹਿਲਾਂ ਹੀ ਚੱਲ ਪਏ ਸਾਰੇ।
ਹਾਂਜੀ,
ਹਾਂ, ਜਦੋਂ ਪਿੰਡ ਘੇਰੇ 'ਚ ਆ ਜਾਂਦਾ ਫਿਰ ਡਰ ਪੈ ਜਾਂਦਾ ਜੀ, ਫਿਰ ਜੇ ਫੌਜ ਆ ਗਈ ਫਿਰ ਕਿੱਥੇ ਜਾਵਾਂਗੇ? ਉਦੋਂ ਮੌਕੇ ਤੇ ਭੱਜਿਆ ਨਹੀਂ ਜਾਣਾ ਜੀ।
ਇਸ ਕਰਕੇ ਤੁਸੀਂ ਕਿਹਾ ਕਿ ਜਿੰਨਾ ਕੁ ਵੀ ਸਮੇਟਿਆ ਜਾਂਦਾ ਤੇ ਲੈ ਕੇ ਚੱਲੀਏ।
ਹਾਂਜੀ ਹਾਂਜੀ, ਬਸ ਇੰਨਾ ਕੋਈ ਇਹ।
ਕੋਈ ਸੰਦ ਇੱਥੇ ਖੜਾ ਜੀ, ਜਿਹੜਾ ਮੋਟਾ ਮੋਟਾ ਸਮਾਨ ਲੈ ਕੇ ਜਾ ਰਹੇ ਆ ਬਸ।
ਜੀ ਜੀ।
ਤਾਂ ਇੱਧਰ ਜਿਹੜੇ ਘਰ ਦੇ ਮਾਲਕ ਨੇ, ਜਿਨ੍ਹਾਂ ਨੇ ਸਮਾਨ ਲੱਦ ਰੱਖਿਆ, ਉਹਨਾਂ ਨਾਲ ਗੱਲ ਕਰਾਂਗੇ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਬਹੁਤ ਮਾੜੇ ਨੇ, ਮਾੜੇ ਨੇ ਬਹੁਤ।
ਸਰਹੱਦ ਤੇ ਪਿੰਡ ਪੈਂਦਾ ਜੀ, ਹਾਲਾਤ ਮਾੜੇ ਨੇ, ਪਰ ਅਸੀਂ ਜ਼ਮੀਨੀ ਰਿਪੋਰਟ ਹੀ ਇਸੇ ਕਰਕੇ ਕਰ ਰਹੇ ਹਾਂ ਕਿ ਜਦ ਜਦੋਂ ਤੱਕ ਹਲੇ ਪ੍ਰਸ਼ਾਸਨ ਨੇ ਨਹੀਂ ਆਖਿਆ, ਪਹਿਲਾਂ ਕਿਉਂ ਚੱਲ ਪਏ ਤੁਸੀਂ ਸਮਾਨ ਲੱਦ?
ਵੀਰ ਜੀ, ਜਾਨ ਹਰੇਕ ਨੂੰ ਪਿਆਰੀ ਆ।
ਹਾਂਜੀ
ਅਸੀਂ ਜਾਨ ਲੁਕਾਉਂਦੇ ਮਾਰੇ ਭੱਜ ਰਹੇ ਹਾਂ, ਔਰ ਸਾਡਾ ਦਿਲ ਨਹੀਂ ਕਰਦਾ ਘਰ ਛੱਡਣ ਨੂੰ।
ਹਾਂਜੀ
ਤੁਸੀਂ ਵੇਖਿਆ ਸਾਡਾ ਘਰ ਸਾਰਾ ਕਿੱਡਾ ਵਧੀਆ ਘਰ ਬਣਿਆ, ਛੱਡਿਆ ਨਹੀਂ ਜਾਂਦਾ, ਪਰ ਸਾਡੀ ਮਜਬੂਰੀ ਆ ਹੁਣ
ਹਾਂਜੀ, ਬਿਲਕੁਲ, ਹਾਂ
ਦਸ ਦਸ ਲੱਖ ਅਸੀਂ ਘਰਾਂ ਦੇ ਲਾਈ ਬੈਠੇ ਹਾਂ ਜੀ, ਅੱਜ ਘਰ ਛੱਡ ਕੇ ਜਾ ਰਹੇ ਹਾਂ।
ਛੱਡਣਾ। ਹਾਂ,
ਜੀ ਜੀ।
ਹਾਂਜੀ, ਬਹੁਤ ਵਧੀਆ ਮਕਾਨ ਵੀ
ਬਹੁਤ ਔਖਾ ਹੈ।
ਤੁਸੀਂ ਖੁਦ ਵੀ ਵੇਖਿਆ ਹੋਣਾ ਬਹੁਤੀਆਂ ਗੱਲਾਂ ਪੁਰਾਣੇ ਸਮਿਆਂ ਦੀਆਂ, ਤੇ ਜਿਹੜੇ ਬਜ਼ੁਰਗਾਂ ਨੇ ਹੰਢਾਈਆਂ ਨੇ ਉਹ ਸਾਰੀਆਂ ਕਹਾਣੀਆਂ ਸੁਣੀਆਂ ਹੋਈਆਂ, ਤਾਂ ਲੱਗਦਾ ਕਿ ਪਹਿਲਾਂ ਹੀ ਇੱਥੋਂ ਚਲੇ ਜਾਓ।
ਹਾਂਜੀ, ਘੇਰੇ 'ਚ ਆ ਜਾਂਦੇ ਅਸੀਂ, ਇਸ ਕਰਕੇ ਸਾਨੂੰ ਡਰ ਆ।
ਹਾਂ,
ਅਸੀਂ ਡਰਦੇ ਹੋਏ ਆਪ ਹੀ ਜਾਨ ਨੂੰ ਆਪਦੀ ਲੁਕਾ ਕੇ ਭੱਜ ਰਹੇ ਹਾਂ।
ਸਭ ਤੋਂ ਵੱਧ ਉਦਾਹਰਨਾਂ ਦਿੱਤੀਆਂ ਜਾਂਦੀਆਂ ਪੈਂਹਠ ਇਕਹੱਤਰ ਵਾਲੀ ਜੰਗ ਦੀਆਂ, ਉਦੋਂ ਇਹ ਸਾਰਾ ਘਿਰ ਜਾਂਦਾ ਜਦੋਂ ਉਧਰੋਂ ਆਉਂਦੀ ਆ, ਹੱਲਾ ਬੋਲਦੇ ਆ।
ਹਾਂਜੀ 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 ਵੀਰ ਜੀ, ਸੱਚ ਆ, ਅਸੀਂ ਇਹ ਘੇਰੇ 'ਚ ਆ ਜਾਂਦੇ।
ਹਾਂ,
ਸਾਡਾ ਪਿਛਲਾ ਪਿੰਡ ਸੀ ਪੱਕਾ ਚਿਸ਼ਤੀ, ਉਹ ਵੀ ਘੇਰੇ 'ਚ ਆ, ਇਹ ਵੀ ਸਾਨੂੰ ਡਰ ਆ।
ਇਹ ਕਿਹੜਾ ਪਿੰਡ ਹੈ?
ਇਹ ਵੀ ਪੱਕਾ ਚਿਸ਼ਤੀ ਆ, ਪਹਿਲੇ ਪਿੱਛੇ ਹੁੰਦਾ ਸੀ ਪਿੰਡ, ਇਹ ਨਵਾਂ ਪਿੰਡ ਬੰਨਿਆ ਇਕਹੱਤਰ ਤੋਂ ਬਾਅਦ ਜੀ।
ਹਾਂਜੀ, ਹਾਂ, ਹਾਂਜੀ
ਥੋੜ੍ਹਾ ਪਿੱਛੇ ਬੰਨੇ ਇੱਕ
ਹਾਂਜੀ, ਸਾਨੂੰ ਪੂਰਾ ਡਰ ਕਰਕੇ ਅਸੀਂ ਚੱਲੇ ਵੀਰ ਜੀ, ਹੋਰ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ।
ਜੀ,
ਨਾ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਉੱਠ ਜਾਓ, ਪ੍ਰਸ਼ਾਸਨ ਨੇ ਨਹੀਂ ਕਿਹਾ, ਅਸੀਂ ਆਪਣੇ ਆਪ ਹੀ ਜਾ ਰਹੇ ਹਾਂ।
ਹਾਂ। ਦੇ ਵਿੱਚੋਂ ਜਿਹੜੀ ਹੈ ਇਹ ਗੱਲ ਨਿਕਲ ਕੇ ਆਈ ਸਾਹਮਣੇ, ਜਿਹਦੇ ਕਰਕੇ ਸਮਾਨ ਲੱਦ ਲਿਆ ਗਿਆ। ਜਿੰਨਾ ਕੋਈ ਜ਼ਰੂਰੀ ਸਮਾਨ ਹੁੰਦਾ, ਹਰ ਕੋਈ ਕਹਿੰਦਾ ਕਿ ਬਚਾਅ ਕਰ ਲਈਏ, ਮਿਹਨਤ ਦੇ ਨਾਲ ਕਮਾਈਆਂ ਕੀਤੀਆਂ ਨੇ। ਘਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੜੀ ਮਿਹਨਤ ਦੇ ਨਾਲ ਬਣਾਇਆ ਹੋਇਆ ਪੱਕਾ ਘਰ ਹੈ। ਪਹਿਲਾਂ ਤੇ ਇੱਧਰ ਇਹਨਾਂ ਪਿੰਡਾਂ ਵਿੱਚ ਕੱਚੇ ਘਰ ਹੁੰਦੇ ਸੀ ਕਿ ਜਦੋਂ ਜਦੋਂ ਵੀ ਕੋਈ ਹੱਲਾ ਬੋਲਣਾ ਕਿਸੇ ਨੇ, ਕੱਚੇ ਘਰ ਛੱਡ ਕੇ ਚਲੇ ਜਾਵਾਂਗੇ। ਬਾਈ ਜੀ, ਤੁਸੀਂ ਵੀ ਇਹ ਟਰੈਕਟਰ ਦੀ ਤਿਆਰੀ ਕਰ ਲਈ ਹੈ ਤੇ ਸਮਾਨ ਫਿਰ ਲੈ ਕੇ ਜਾਓਗੇ ਕਿੱਥੇ, ਕਿੰਨੀ ਕੁ ਦੂਰ ਲੈ ਕੇ ਚਲੇ?
ਸਾਡਾ ਪਿੰਡ ਹੈਗਾ ਜੀ ਮਲੋਟ ਦੇ ਨਾਲ ਪਿੰਡ ਕੱਟਿਆਂ ਵਾਲੀ, ਸਾਡੇ ਰਿਸ਼ਤੇਦਾਰ ਨੇ ਜੀ, ਲੈਣ ਆਏ ਹਾਂ ਜੀ ਅਸੀਂ।
ਅੱਛਾ ਅੱਛਾ, ਤੁਸੀਂ ਲੈਣ ਆਏ ਹੋ ਇੱਥੋਂ? ਅੱਛਾ,
ਹਾਂ ਜੀ, ਲੈਣ ਆਏ ਹਾਂ ਜੀ, ਅਤੇ ਸਾਨੂੰ ਸੁਬਾਹ ਫੋਨ ਕੀਤਾ ਹੈ ਅਤੇ ਤੋਂ।
ਤੇ ਫਿਰ ਇਹਨਾਂ ਨੂੰ ਜੇ ਲੰਮਾ ਸਮਾਂ ਰਹਿਣਾ ਪੈ ਗਿਆ ਤੇ ਉੱਥੇ ਪ੍ਰਬੰਧ ਹੈਗਾ ਤੁਹਾਡੇ?
ਹਾਂਜੀ, ਬਹੁਤ ਜੀ, ਵਾਧੂ ਪ੍ਰਬੰਧ ਜੀ।
ਅੱਛਾ, ਤੁਸੀਂ ਮਲੋਟ ਤੋਂ ਇੱਥੇ ਸਪੈਸ਼ਲ ਆਏ ਹੋ ਲੈਣ?
ਹਾਂ ਹਾਂ, ਸਪੈਸ਼ਲ ਆਏ ਹਾਂ ਜੀ, ਸੁਬਾਹ ਆਏ ਹਾਂ ਜੀ ਲੈਣ ਜੀ। ਹਾਂਜੀ।
ਮਤਲਬ ਮਾੜੇ ਸਮੇਂ ਦੇ ਵਿੱਚ ਰਿਸ਼ਤੇਦਾਰ ਵੈਸੇ ਤਾਂ ਕਹਿੰਦੇ ਆ ਕਿ ਮੂੰਹ ਮੋੜ ਲੈਂਦੇ ਆ, ਪਰ ਤੁਸੀਂ ਕਹਿੰਦੇ ਕਿ ਨਹੀਂ, ਅਸੀਂ ਨਾਲ ਖੜੇ ਆ।
ਹਾਂ, ਨਹੀਂ ਜੀ, ਨਹੀਂ ਸਾ ਹਾਂਜੀ ਹਾਂਜੀ, ਰਾਤ ਜਿਵੇਂ ਹਮਲੇ ਹੋਏ ਥੋੜ੍ਹੇ ਥੋੜ੍ਹੇ, ਸਾਨੂੰ ਰਾਤ ਹੀ ਫੋਨ ਕੀਤਾ ਸੀ, ਰਾਤ ਹੀ ਆਉਂਦੇ ਹਾਂ।
ਹਾਂਜੀ, ਅੱਛਾ,
ਫਿਰ ਰਾਤ ਆਂਦੇ ਨਾ ਆਓ ਤੁਸੀਂ, ਸੁਬਾਹ ਤੜਕੇ ਆ ਜਾ ਜੀ। ਫਿਰ ਜੇ ਇੱਦੋਂ ਤੇ ਰਿਸ਼ਤੇਦਾਰੀਆਂ ਕਾਹਦੀਆਂ ਜੇ ਲਾਗੇ ਨਹੀਂ ਲੱਗਣਾ ਜੀ।
ਹਾਂ, ਇਹ ਤੇ ਬਹੁਤ ਵੱਡੀ ਮਿਸਾਲ ਹੈ ਤੁਹਾਡੀ।
ਹਾਂਜੀ, ਤਾਂ ਕਰਕੇ।
ਹੋ ਸਕਦਾ ਜਿਹੜੇ ਹੋਰ ਦੂਰ ਦਰਾਡੇ ਵਾਲੇ ਰਿਸ਼ਤੇ ਇੱਥੋਂ ਦਾ ਲੈ ਜਾਣ, ਕਈਆਂ ਕੋਲ ਇੱਥੇ ਸਾਧਨ ਵੀ ਆਪਦੇ ਨਹੀਂ ਹੈਗੇ ਨਾ ਸਮਾਨ ਲਿਜਾਣ ਦੇ।
ਹਾਂਜੀ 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 ਹਾਂਜੀ, ਅਸੀਂ ਤਾਂ ਫਿਰ ਆਪਦਾ ਸਾਧਨ ਲੈ ਕੇ ਆਏ, ਇੱਕ ਭਾਜੀ ਦਾ ਟਰੈਕਟਰ ਹੈ, ਇੱਥੋਂ ਲੈ ਕੇ ਅਸੀਂ ਲੈ ਹਾਂਜੀ ਹਾਂਜੀ,
ਹਾਂਜੀ ਜੀ ਜੀ। ਤੇ ਤੁਸੀਂ ਉੱਥੇ ਆਪਦੇ ਘਰਾਂ 'ਚ ਪ੍ਰਬੰਧ ਕੀਤਾ ਹੈ।
ਹਾਂ, ਆਪਦੇ ਘਰਾਂ ਦੇ। ਹਾਂਜੀ ਹਾਂਜੀ,
ਤੇ ਮਲੋਟ ਤੋਂ ਆਏ ਨੇ, ਇੱਥੋਂ ਕਾਫੀ ਦੂਰ ਪੈਂਦਾ, ਘੱਟੋ ਘੱਟ ਇਹ ਕਹਿ ਸਕਦੇ ਪੰਜਾਹ ਕਿਲੋਮੀਟਰ ਦੀ ਦੂਰੀ ਹੈਗੀ ਜ਼ਿਆਦਾ।
ਜ਼ਿਆਦਾ ਜੀ, ਜ਼ਿਆਦਾ ਜੀ, ਸੱਤਰ ਕਿਲੋਮੀਟਰ ਇੱਥੋਂ ਤੱਕ ਪੈ ਜਾਂਦਾ ਜੀ।
ਹਾਂ, ਤਾਂ ਇਸ ਬਾਰਡਰ ਤੋਂ, ਸਰਹੱਦ ਤੋਂ ਸੱਤਰ ਕਿਲੋਮੀਟਰ ਦੂਰ ਸ਼ਹਿਰ ਤੇ ਉਹਨਾਂ ਪਿੰਡਾਂ ਵਿੱਚ ਲੋਕ ਆ ਜਿਹੜੇ ਸਪੈਸ਼ਲ ਆਏ ਨੇ।
ਹਾਂਜੀ।
ਇੱਕ ਸੱਦਾ ਦਿੱਤਾ ਇਹਨਾਂ ਦੇ ਘਰ ਘਰ ਵਾਲਿਆਂ ਨੇ ਜਿਹੜੇ ਸਰਹੱਦ ਤੇ ਰਹਿੰਦੇ ਨੇ, ਤੇ ਇਹਨਾਂ ਨੇ ਫਿਰ ਇੱਕ ਮਿੰਟ ਨਹੀਂ ਲਾਇਆ। ਰਾਤ ਨੂੰ ਵੀ ਆਉਣ ਨੂੰ ਕਾਹਲੇ ਸੀ, ਪਰ ਬਲੈਕ ਆਊਟ ਦੇ ਕਰਕੇ ਸਾਧਨ ਵੀ ਨਹੀਂ ਚੱਲ ਸਕਦੇ, ਲਾਈਟਾਂ ਬੰਦ ਕਰਾ ਦਿੱਤੀਆਂ ਜਾਂਦੀਆਂ, ਇਸ ਕਰਕੇ।
ਵੇਖੋ ਜੀ, ਅਸੀਂ ਕੀ ਕੀ ਲੱਦੀਏ, ਸਾਡੇ ਖਾਦਾਂ ਲਈਆਂ ਪਈਆਂ, ਸਾਨੂੰ ਸਰਕਾਰ ਖਾਦਾਂ ਨਹੀਂ ਦਿੰਦੀ, ਅਸੀਂ ਖਾਦਾਂ ਪਹਿਲੋਂ ਲੈ ਕੇ ਰੱਖੀ
ਹਾਂਜੀ
ਖਾਸ ਸਾਨੂੰ ਦੋ ਮਹੀਨੇ ਐਡਵਾਂਸ ਲੈ ਕੇ ਰੱਖਣੀ ਪੈਂਦੀ।
ਬੈਠੇ ਹਾਂ। ਡੀ ਏ ਪੀ ਯੂਰੀਆ ਸਾਡੇ ਘਰਾਂ 'ਚ ਪਈ ਹੈ,
ਹਾਂ,
ਹਾਂਜੀ।
ਲੱਖ ਲੱਖ ਪੰਜਾਹ ਪੰਜਾਹ ਹਜ਼ਾਰ ਦੀ ਸਾਡੇ ਘਰਾਂ 'ਚ ਪਈ ਹੈ, ਪਤਾ ਨਹੀਂ ਸਾਡਾ ਕੀ ਬਣਨਾ, ਕਿੰਨੇ ਲੈ ਜਾਣੀ, ਕਿੰਨੇ ਨਹੀਂ ਲੈ ਜਾਣੀ।
ਪਹਿਲਾਂ ਤਾਂ ਜਦੋਂ ਖਾਦ ਮਿਲਦੀ ਨਹੀਂ ਉਦੋਂ ਕਿੱਲਤ ਵਿੱਚ ਪਰੇਸ਼ਾਨੀ ਕਿਸਾਨਾਂ ਨੂੰ, ਫਿਰ ਜਦੋਂ ਮਿਲ ਗਈ ਤੇ ਹੁਣ ਸਾਂਭਣ ਦੀ ਪਰੇਸ਼ਾਨੀ।
ਹਾਂਜੀ ਹਾਂਜੀ, ਪਹਿਲੋਂ ਲੈ ਕੇ ਪਹਿਲੋਂ ਲੈ ਕੇ ਰੱਖੀ ਪਈ ਸਾਡਾ।
ਹੁਣ ਸਾਹਮਣੇ ਦੀ ਪ੍ਰੋਬਲਮ ਆ ਗਈ ਆਈ ਹੈ ਜੀ ਸਾਨੂੰ
ਹਾਂ
ਹਰ ਇੱਕ ਸਾਡਾ ਕਮਰਾ ਖੋਲ ਕੇ ਵੇਖ ਲਓ, ਹਰ ਇੱਕ ਦੇ ਘਰ ਪੰਜਾਹ ਪੰਜਾਹ ਹਜ਼ਾਰ ਦੀ ਡੀ ਏ ਪੀ ਯੂਰੀਆ ਪਈ ਹੋਈ ਹੈ ਜੀ।
ਵੀ ਅਸੀਂ।
ਹਾਂ,
ਹਾਂਜੀ, ਤੇ ਛੱਡ ਕੇ ਜਾ ਰਹੇ ਆ ਬਿਲਕੁਲ, ਸੰਦ ਵੀ ਖੜੇ ਆ।
ਤਾਂ ਤੁਸੀਂ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਆ। ਇੱਧਰ ਜਿਹੜਾ ਕਿਸਾਨੀ ਪਰਿਵਾਰਾਂ ਨਾਲ ਜਿਹੜੇ ਲੋਕ ਜੁੜੇ ਆ, ਖਾਸ ਕਰਕੇ ਉਹਨਾਂ ਨੇ ਤੇ ਆਪਦਾ ਅਗਾਊਂ ਪ੍ਰਬੰਧ ਕਰਨੇ ਹੁੰਦੇ ਆ ਕਿ ਬਾਅਦ ਚ ਖੱਜਲ ਖੁਆਰੀਆਂ ਨਾ ਹੋਣ, ਖਾਦ ਹੋਵੇ ਜਾਂ ਹੋਰ ਸਾਧਨ ਹੋਣ, ਕੀ ਕੀ ਲੈ ਕੇ ਜਾਣ ਲੋਕੀ ਇੱਥੋਂ, ਇਹਨਾਂ ਦੀ ਪਰੇਸ਼ਾਨੀ ਹੈ।
ਬਸ ਆਹ ਸਮਾਨ ਲੈ ਕੇ ਜਾ ਰਹੇ, ਬਾਕੀ ਸਾਡੇ ਸੰਦ ਸਾਰੇ ਇੱਥੇ ਪਏ ਆ।
ਆਪਾਂ ਅੱਗੇ ਵੀ ਪਿੰਡ ਦੇ ਵਿੱਚ ਟਰੈਕਟਰ ਟਰਾਲੀਆਂ ਦਾ ਇਸ ਤਰ੍ਹਾਂ ਦਾ ਉਹ ਵਿਖਾ ਲਈਏ ਅੱਗੇ ਜਾ ਕੇ, ਤੇ ਅਸੀਂ ਅੱਗੇ ਜਾ ਕੇ ਵੀ ਗਲੀ ਦੇ ਵਿੱਚ ਜਾਂਦੇ ਆ।
ਹਾਂ ਸਭ, ਹਾਂਜੀ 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 ਹਾਂਜੀ।
ਇਹ ਘਰ ਜਿਹੜੇ ਨੇ ਦੋ ਤਿੰਨ, ਇਹਨਾਂ ਨੇ ਤੇ ਪੂਰੇ ਪ੍ਰਬੰਧ ਕਰ ਹੀ ਲਏ ਆ ਕਿ ਕਿਵੇਂ ਅਸੀਂ ਬਚਣ ਦੀ ਕੋਸ਼ਿਸ਼ ਕਰਨੀ ਹੈ। ਜਮਾ ਬਾਰਡਰ ਦੇ ਉੱਤੇ ਪੈਂਦਾ ਪਿੰਡ ਹੈ ਇਹ। ਗੁਰਦੁਆਰਾ ਸਾਹਿਬ ਦੀ ਤਸਵੀਰ ਵੀ ਨਾਲ ਹੈ ਤੇ ਨਾਲ ਹੀ ਇੱਥੇ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਗਲੀਆਂ, ਹਰ ਗਲੀ ਦੇ ਵਿੱਚ ਤੁਹਾਨੂੰ ਟਰੈਕਟਰ ਟਰਾਲੀਆਂ ਸਮਾਨ ਨਾਲ ਲੱਦੇ ਦਿਖਾਈ ਦੇਣਗੇ। ਔਰ ਇਸ ਪਾਸੇ ਵੀ ਤੁਸੀਂ ਨਜ਼ਰ ਮਾਰੋਗੇ ਤੇ ਦੋ ਟਰੈਕਟਰ ਟਰਾਲੀਆਂ, ਤਿੰਨ ਇੱਧਰ ਵੀ ਨਜ਼ਰ ਆ ਰਹੀਆਂ ਨੇ, ਇੱਕ ਇੱਧਰ।
ਉਤਲੇ ਘੇਰੇ ਆ, ਉੱਤੋਂ ਘੇਰੇ ਪਿੰਡ
ਔਰ ਅਸੀਂ ਅੱਗੇ ਜਾ ਕੇ ਦਿਖਾਉਂਦੇ ਆ ਕਿ ਹੋਰ ਕਿਹੜੇ-ਕਿਹੜੇ ਲੋਕ ਕਿਹੜੀ ਪਰੇਸ਼ਾਨੀ ਦੇ ਵਿੱਚੋਂ ਇਹ ਘਰ ਖਾਲੀ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਅੱਜ ਪਿੰਡ ਸ਼ਾਮ ਤੱਕ ਸਾਰਾ ਲੱਗਦਾ ਖਾਲੀ ਹੋ ਜਾਊਗਾ।
ਖਾਲੀ ਹੋ ਜੂ, ਖਾਲੀ ਜਮਾ ਹੋ ਜੂਗਾ ਜੀ। ਜਿਹੜਾ ਆਪਣਾ ਸੇਮ ਨਾਲਾ ਜੀ, ਸੇਮ ਨਾਲੇ ਤੋਂ ਸਾਰਾ ਲਗਭਗ ਖਾਲੀ ਹੋ ਜੂਗਾ ਪਿੰਡ।
ਹਾਂ
ਕੱਲ ਰਾਤ ਜਦੋਂ ਉਹਨਾਂ ਨੇ ਫਾਇਰਿੰਗ ਕਰੀ ਹੈ ਪਾਕਿਸਤਾਨ ਵਾਲਿਆਂ, ਉਦੋਂ ਵੀ ਸਾਰਾ ਪਿੰਡ ਭੱਜ ਗਿਆ ਸੀਗਾ।
ਹਾਂ, ਅੱਛਾ
ਕੋਈ ਨਹੀਂ ਪਿੰਡ 'ਚ ਰਿਹਾ ਰਾਤ ਨੂੰ, ਸਾਰੀ ਰਾਤ ਪਿੰਡ ਖਾਲੀ ਰਿਹਾ।
ਰਾਤ ਨੂੰ ਜੰਮੂ 'ਚ ਗੋਲੀ ਚੱਲੀ ਹੈ ਜੀ,
ਅੱਛਾ,
ਹਾਂ, ਜਿਹੜੀ ਗੋਲੀ ਚੱਲੀ ਆ ਰਾਤ ਨੂੰ।
ਉਦੋਂ ਬਾਅਦ ਲੋਕ ਸਾਰੇ ਡਰ ਗਏ ਆ।
ਮਤਲਬ ਗੋਲੀ ਭਾਵੇਂ ਦੂਰ ਦਰਾਡੇ ਜੰਮੂ ਵੱਲ ਚੱਲੀ, ਅਸਰ ਇੱਥੇ ਤੱਕ ਹੁੰਦਾ।
ਇਹ ਪਹਿਲਾਂ ਜਦੋਂ ਉੱਧਰ ਚੱਲਦੀ ਜੰਗ ਇੱਧਰ ਸ਼ੁਰੂ ਹੁੰਦਾ, ਪਾਕਿਸਤਾਨ ਇੱਥੋਂ ਪਾਕਿਸਤਾਨ ਇੱਥੋਂ ਵੱਧਦਾ।
ਡਰ ਤਾਂ ਡਰ ਤਾਂ ਡਰ ਹੀ ਹੈ ਜੀ, ਫਿਰ ਵੀ ਭਾਵੇਂ ਜੇ ਮਰਜ਼ੀ ਹੈ। ਹਾਂ ਹਾਂ,
ਗੋਲੀ ਉੱਧਰ
ਹਾਂਜੀ
ਇੱਥੋਂ ਤਾਂ
ਚੱਲਦੀ ਹੈ।
ਹਾਂਜੀ।
ਕਿਲੋਮੀਟਰ ਵੀ ਨਹੀਂ ਤਾਰ, ਕਿਲੋਮੀਟਰ ਵੀ ਤੁਹਾਨੂੰ ਜ਼ਿਆਦਾ ਦੱਸਤਾ
ਹਾਂ,
ਨਾਲੇ ਪਾਕਿਸਤਾਨ ਵਾਲਾ ਏਰੀਆ ਆਪਣਾ ਲੈਂਦਾ ਨਹੀਂ ਹੁੰਦਾ, ਹਰ ਹਰ ਦੋ ਜੰਗਾਂ ਦੇ ਵਿੱਚ ਏਰੀਆ ਨੇ ਲਿਆ
ਮੈਂ।
ਇਹ ਤੇ
ਪਾ।
ਹਾਂ
ਐ ਪਿੰਡ ਵਿੱਚ ਸੁੰਨ ਪਸਰੀ ਪਈ ਜਿਵੇਂ ਕੋਈ ਰਹਿੰਦਾ ਹੀ ਨਹੀਂ ਹੁੰਦਾ ਇੱਥੇ।
ਹਾਂ, ਇਹ ਸ਼ਾਮ ਤੀਕਰ ਸ਼ਾਮ ਤੀਕਰ ਤਾਂ ਜਮਾਂ ਜਮਾਂ ਹੀ ਖਾਲੀ ਹੋ ਜੂਗਾ ਜੀ, ਤੁਹਾਨੂੰ ਘਰ ਕੋਈ ਨਹੀਂ ਵਿਖੂਗਾ ਜੀ।
ਇਹ ਆਏ ਆ, ਇਹ ਆਏ ਆ ਸੁਣਗੇ ਅੰਦਰ। ਹਾਂ,
ਹਾਂ,
ਸ਼ਾਮ ਨੂੰ ਫੁੱਲ ਖਤਰਾ ਹੋ ਜਾਂਦਾ ਜੀ ਇੱਥੇ।
ਤੇ ਜਿਹੜੇ ਜ਼ਿਆਦਾ ਨਿਆਣੇ ਆ, ਜਵਾਕ, ਉਹਨਾਂ ਨੂੰ ਤੇ ਪਰਿਵਾਰ ਵੈਸੇ ਵੀ ਚਿੰਤਤ ਰਹਿੰਦੇ ਆ ਕਿ ਬੱਚਿਆਂ ਨੂੰ ਨਾ ਕੁਝ ਹੋ ਜੇ। ਪਹਿਲਾਂ ਵੀ ਭੇਜ ਦਿੱਤੇ ਬੱਚੇ।
ਹਾਂਜੀ ਹਾਂਜੀ, ਸਾਰੇ ਜਵਾਕ ਜੂਕ ਤਾਂ, ਹਾਂ, ਸਾਰੇ ਜਵਾਕ ਚਲੇ ਜਾਂਦੇ ਆ।
ਹੁਣ ਕੋਈ ਆਉਂਦੇ ਆ, ਕੋਈ ਦਿਨੇ ਆ ਜਾਂਦੇ, ਸ਼ਾਮ ਨੂੰ ਚਲੇ ਜਾਂਦੇ ਆ ਜੀ। ਤੇ ਹੁਣ ਮਤਲਬ ਬਿਲਕੁਲ।
ਪਹਿਲਾਂ ਦੇ ਬਾਪੂ ਜੀ ਪਿੰਡਾਂ 'ਚ ਇਸ ਤਰ੍ਹਾਂ ਹੁੰਦਾ ਸੀ ਕਿ ਚਾਹੇ ਗਰਮੀ ਹੋਵੇ ਸਰਦੀ, ਜਵਾਕ ਵੈਸੇ ਹੀ ਗਲੀਆਂ 'ਚ ਖੇਡਦੇ ਰਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ, ਹੁਣ ਇਹ ਸਾਡੀ ਗਲੀ ਇੱਥੇ ਬੱਚੇ ਬਹੁਤ ਸੀ, ਗਲੀਆਂ ਭਰੀਆਂ ਹੁੰਦੀਆਂ ਸੀ, ਹੁਣ ਕੋਈ ਬੱਚਾ ਹੀ ਨਹੀਂ ਗਲੀ 'ਚ।
ਹੁਣ ਖਾਲੀ ਹੋਇਆ ਪਿਆ ਕੰਮ। ਹਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਜਿਹੜੇ ਇਹ ਟਰੈਕਟਰ ਟਰਾਲੀਆਂ ਦੇ ਵੱਡੇ ਵੱਡੇ ਟਰਾਲਿਆਂ ਦੇ ਪ੍ਰਬੰਧ ਇਹ ਕਿਰਾਏ ਤੇ ਲੈ ਕੇ ਆਏ ਕੁਝ ਲੋਕ।
ਹਾਂਜੀ, ਆਹ ਟਰਾਲੀਆਂ ਕਿਰਾਏ ਤੇ ਆਏ, ਟਰਾਲੇ ਸਭ ਕਿਰਾਏ ਤੇ ਆਏ ਜੀ। ਹਾਂਜੀ ਹਾਂਜੀ,
ਜਿਨ੍ਹਾਂ ਕੋਲ ਨਹੀਂ ਟਰੈਕਟਰ ਟਰਾਲੇ ਹੈਗੇ, ਉਹ ਆਪੇ ਹੀ ਆਪਦੇ ਕਿਰਾਏ ਤੇ ਲੈ ਕੇ ਆ ਗਿਆ ਉਹਦਾ ਸਮਾਨ ਚੁੱਕਣ ਲਈ। ਸਮਾਨ ਤਾਂ ਚੁੱਕਣਾ ਹੀ ਆ ਫਿਰ।
ਉਹ ਬੰਨਿਆ ਹੋਇਆ ਸਮਾਨ ਸਾਰੇ ਬੰਨੇ।
ਹਾਂ
ਲਗਭਗ ਸਰਹੱਦ ਤੋਂ ਇੱਕ ਕਿਲੋਮੀਟਰ ਦੇ ਘੇਰੇ ਦੇ ਅੰਦਰ ਪੈਂਦਾ ਪਿੰਡ ਆ, ਉਸ ਦਾ ਇਹ ਹਾਲਾਤ ਨੇ।
ਹਾਂ
ਤਾਂ ਇਸ ਤਰੀਕੇ ਦੇ ਨਾਲ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਕੀ ਬਣੀ ਪਈ ਹੈ, ਇਹ ਪੂਰੇ ਦਾ ਪੂਰਾ ਪਿੰਡ ਹੀ ਸੁੰਨਾ ਹੋਇਆ ਪਿਆ।
ਹਾਂਜੀ ਹਾਂਜੀ। ਪਿੰਡ
ਤੇ ਅੱਗੇ ਹੋਰ ਵੀ ਪਿੰਡ ਦੇ ਵਿੱਚ ਜਿਹੜਾ ਪਹਿਲਾਂ ਵੀ ਇਸ ਤਰ੍ਹਾਂ ਇੱਕੋ ਦਮ ਪਿੰਡ ਖਾਲੀ ਹੋਇਆ ਜਾਂ ਪਹਿਲਾਂ ਹੌਲੀ ਹੌਲੀ ਹੁੰਦਾ ਸੀ?
ਪਹਿਲਾਂ ਵੀ ਹੋਇਆ ਸੀ, ਅੱਜ ਤੋਂ ਪਹਿਲਾਂ ਚਾਰ ਪੰਜ ਸਾਲ ਪਹਿਲਾਂ ਜੰਗ ਲੱਗੀ ਸੀ ਜਦੋਂ, ਉਦੋਂ ਮਾਹੌਲ ਖਰਾਬ ਹੋਇਆ ਸੀ, ਉਦੋਂ ਵੀ ਸਾਰੇ ਪਿੰਡ ਵਾਲੇ ਪਿੱਛੇ ਭੱਗ ਗਏ ਸੀਗੇ।
ਹਾਂ, ਮਤਲਬ ਉਦੋਂ ਜੰਗ ਨਹੀਂ ਸੀ ਲੱਗੀ, ਜੰਗ ਦੇ ਹਾਲਾਤ ਬਣ ਰਹੇ ਸੀ।
ਹਾਂ, ਪਰ ਸਾਡਾ ਪਿੰਡ ਘੇਰੇ 'ਚ ਆ ਜਾਂਦਾ ਨਾ ਜੀ। ਆਹ ਪਿੰਡ ਪੱਕਾ ਚਿਸ਼ਤੀ, ਪਿੰਡ ਬੇਰੀ ਵਾਲਾ, ਪਿੰਡ ਚੂੜੀ ਵਾਲਾ, ਨੂਰਨ ਮੁਹੰਮਦ, ਇਹ ਸਾਰੇ ਪਿੰਡ ਘੇਰੇ 'ਚ ਆ ਜਾਂਦੇ, ਤਾਂ ਕਰਕੇ ਸਾਨੂੰ ਸਮਾਨ ਚੁੱਕਣਾ ਪੈਂਦਾ, ਸੇਮ ਨਾਲੇ ਤੋਂ ਪਿੱਛੇ ਕਰਨਾ ਪੈਂਦਾ।
ਹਾਂ ਹਾਂ ਹਾਂ, ਮਤਲਬ
ਕੋਈ ਡਰ ਨਹੀਂ।
ਕਿਸੇ ਦਾ ਜੰਗ ਦਾ ਨਹੀਂ ਸਾਨੂੰ ਡਰ,
ਹਾਂ,
ਜੰਗ ਦਾ ਕੋਈ ਡਰ ਨਹੀਂ ਹੈਗਾ
ਜੰਗ ਦਾ ਨਹੀਂ ਸਾਨੂੰ ਡਰ, ਪਰ ਸਾਨੂੰ ਘੇਰੇ ਦਾ ਡਰ ਹੈ ਕਿ ਕੱਲ੍ਹ ਨੂੰ ਜੇ ਇੱਥੇ ਮਿਲਟਰੀ ਆ ਕੇ ਬਹਿ ਜੇ, ਫਿਰ ਅਸੀਂ ਕਿੱਥੇ ਜਾਵਾਂਗੇ? ਇਸ ਕਰਕੇ।
ਸਭ ਤੋਂ ਵੱਧ ਬਜ਼ੁਰਗੋ ਵ- ਮਤਲਬ ਘੇਰਾ ਪੈ ਜਾਂਦਾ, ਉਹ ਸਭ ਤੋਂ ਵੱਡਾ ਡਰ ਹੈ ਜਿਹਦੇ ਕਰਕੇ ਸਭ ਤੋਂ ਪਹਿਲਾਂ ਚ
ਘੇਰਾ। ਹਾਂਜੀ, ਘੇਰੇ ਦਾ ਪਰਿਵਾਰ ਬੱਚੇ ਆ, ਘੇਰੇ 'ਚ ਆ ਜਾਣ ਤੇ ਉਹ ਫਿਰ ਮੁਸਲਮਾਨ ਤੁਹਾਨੂੰ ਪਤਾ ਹੀ ਬਹੁਤ ਖਰਾਬ ਕਰਨਗੇ। ਅੱਗੇ ਸਾਡੇ ਲੋਕ ਬੜੇ
ਤੁਸੀਂ ਦੇਖ ਲਓ ਕਿ ਆ ਇੱਕ ਟਰਾਲੀ ਹੋਰ ਸਮਾਨ ਦੀ ਭਰੀ ਖੜੇ ਨੇ ਪਿੰਡ ਵਾਸੀ, ਤਾਂ ਕਿ ਜਿਹੜਾ ਜ਼ਰੂਰੀ ਸਮਾਨ ਹੈ ਉਹ ਲਿਜਾਂਦਾ ਜਾ ਸਕੇ। ਤੇ ਇਹਨਾਂ ਦੀ ਇਹ ਮਜਬੂਰੀ ਕਿਉਂ ਬਣ ਗਈ ਹੈ, ਕਿਵੇਂ ਬਣ ਗਈ ਹੈ, ਸਾਰੇ ਜਾਣਦੇ ਆ। ਨਵਾਂ ਨਕੋਰ ਸਮਾਨ ਹੈ ਹਾਲੇ ਜਿਹੜੇ ਹੈ, ਤੁਸੀਂ ਦੇਖ ਸਕਦੇ ਹੋ ਕਿ ਉੱਤੋਂ ਪਰਤਾਂ ਵੀ ਨਹੀਂ ਉਤਰੀਆਂ, ਜਿਹੜੇ ਬਾਕਸ ਦੇ ਵਿੱਚ ਬੰਨ੍ਹ ਕੇ ਸਮਾਨ ਆਉਂਦਾ ਦੁਕਾਨ ਤੋਂ, ਚਾਅ ਚਾਅ ਦੇ ਨਾਲ ਘਰਾਂ ਵਿੱਚ ਲੈ ਕੇ ਆਉਂਦੇ ਨੇ ਲੋਕ, ਉਹ ਵੀ ਲੱਦਣ ਦੇ ਲਈ ਮਜਬੂਰ ਹੋ ਰਹੇ ਨੇ। ਤਾਂ ਇਸ ਘਰ ਦੇ ਜਿਹੜੇ ਮਾਲਕ ਨੇ ਉਹ ਵੀ ਸਮਾਨ ਅ, ਜਿਹੜਾ ਆ ਉਹ ਲੱਦ ਰਹੇ ਨੇ ਸਾਡੇ ਸਾਹਮਣੇ ਇਸ ਟਰਾਲੀ ਦੇ ਉੱਤੇ। ਆ ਤੁਸੀਂ ਭਾਈ ਸਾਹਿਬ ਇਸ ਸਮਾਨ ਨੂੰ ਲੱਦਣ ਲਈ ਇਹ ਟ- ਕਿਰਾਏ ਤੇ ਲਿਆ ਫਿਰ ਟਰਾਲਾ ਜਾਂ ਆਪਦਾ ਸਮਾਨ ਹੈ?
ਹਾਂ, ਨਹੀਂ ਨਹੀਂ, ਆਪਦਾ ਸਮਾਨ ਤਾਂ ਟਰਾਲਾ ਤਾਂ ਕਿਰਾਏ ਤੇ ਲਿਆਉਣਾ ਪੈਣਾ।
ਗਰੀਬ ਬੰਦੇ ਆ ਜੀ,
ਹਾਂ, ਫਿਰ ਮਜਬੂਰੀ ਦੇ ਵਿੱਚ ਸਮਾਨ ਚੁੱਕ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਹੂੰ
ਬਿਲਕੁਲ ਗਰੀਬ ਨੇ ਵਿਚਾਰੇ ਦੋ ਦੋ ਹਜ਼ਾਰ ਰੁਪਈਆ ਭਰ ਰਹੇ, ਤਿੰਨ ਤਿੰਨ ਹਜ਼ਾਰ ਭਰ ਰਹੇ।
ਕੋਈ।
ਗਰੀਬ ਹੈ, ਹੋਰ ਪੈਲੀ ਪੂਲੀ ਕੋਈ ਨਹੀਂ ਹੈਗੀ, ਕੁਛ ਵੀ ਕੋਈ ਨਹੀਂ, ਮਿਹਨਤ ਕਰਨੇ ਆ।
ਹਾਂ, ਤੇ ਫਿਰ ਇਹ ਘਰ ਵ- ਅ, ਪਿੰਡ ਵਾਲਿਆਂ ਨੇ ਬਾਕੀਆਂ ਨੇ ਵੀ ਛੱਡਿਆ ਸਮਾਨ, ਇਸੇ ਕਰਕੇ ਚੱਲੇ ਜੇ?
ਹੋਰ ਸਾਰੇ ਹੀ ਚੱਲੇ ਨੇ, ਕੋਈ ਕਿੰਨਾ ਦੀ ਪੈਲੀ ਏ ਉਹ ਅੱਜ ਬੈਠੇ ਨੇ, ਕਿੰਨਾ ਦੀ ਕੋਈ ਨਹੀਂ ਹੈਗੀ।
ਹਾਂ,
ਬੇਜ਼ਮੀਨੇ ਵੀ ਹੁਣ ਐਵੇਂ ਅਸੀਂ ਬੈਠੇ ਰਹੀਏ।
ਤੇ ਫਿਰ ਘਰ ਤਾਂ ਇੱਕ ਇੱਕ ਕੱਲਾ ਕੱਲਾ ਸਮਾਨ ਤਾਂ ਨਹੀਂ ਲੈ ਕੇ ਜਾ ਸਕਦੇ, ਡੰਗਰ ਪਸ਼ੂ ਸਾਰਾ।
ਆਪ ਖੜੇ ਨੇ ਡੰਗਰ ਪਸ਼ੂ ਤੇ।
ਹਾਂ, ਤੇ ਮਜਬੂਰੀ ਇਸ ਤਰ੍ਹਾਂ ਦੀ ਹੈ। ਤੁਸੀਂ ਕੀ ਕਹਿਣਾ?
ਜਿੰਨਾ ਲਿਜਾ ਸਕਦੇ ਉਹਨਾਂ ਲੈ ਚੱਲੇ ਹਾਂ ਕਿ ਜਿਹੜਾ ਮੇਨ ਵਰਤੋਂ ਦਾ ਸਮਾਨ ਹੈਗਾ।
ਹਾਂਜੀ,
ਹਾਂਜੀ, ਉਹਨਾਂ ਲੈ ਕੇ ਚੱਲੇ ਹਾਂ ਕਿ ਜਿਹੜਾ ਕੱਲ੍ਹ ਨੂੰ ਜ਼ਰੂਰਤ ਪੈਣ 'ਤੇ ਕੰਮ ਆ ਸਕਦਾ।
ਅਜੇ ਤਾਂ ਪੂਰੀ ਮਿਹਨਤ ਦੇ ਨਾਲ ਇਹ ਨਵਾਂ ਲਿਆਂਦਾ ਹੋਣਾ ਸਮਾਨ ਤੁਸੀਂ, ਤੇ ਸੋਚਿਆ ਨਹੀਂ ਹੋਣਾ ਕਿ ਇਸ ਤਰ੍ਹਾਂ ਲੱਦਣਾ ਪੈ ਸਕਦਾ।
ਹਾਂਜੀ ਹਾਂਜੀ, ਨਵਾਂ ਲਿਆਂਦਾ। ਨਾ ਜੀ ਨਾ ਜੀ, ਨਹੀਂ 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 ਸੋਚਿਆ, ਹਾਲੇ ਚਲਾ ਕੇ ਨਹੀਂ ਦੇਖਿਆ।
ਅਜੇ ਚਲਾਏ ਨਹੀਂ ਵਿਚਾਰੇ, ਕਿਸ਼ਤਾਂ ਤੇ ਲੈ ਕੇ ਆਏ ਜੀ। ਕਿਸ਼ਤਾਂ ਆਮ
ਹਾਂਜੀ,
ਹਾਲੇ
ਕਿਸ਼ਤਾਂ ਤੇ ਮਿਲ ਜਾਂਦੇ ਜੀ ਅੱਜ ਕੱਲ੍ਹ, ਕੰਪਨੀਆਂ ਵਾਲੇ ਕਿਸ਼ਤਾਂ ਦਿੰਦੇ ਆ।
ਹਾਂ,
ਨਵਾਂ ਸਮਾਨ ਚੱਕਣਾ ਬਹੁਤ ਔਖਾ ਜੀ।
ਕਿਸ਼ਤਾਂ ਤੇ ਲਿਆ ਕੇ ਵਿਚਾਰੇ ਲੈ ਕੇ ਆਏ ਵੀ ਝੋਨਾ ਲਾਵਾਂਗੇ ਤੇ ਪੈਸੇ ਲਾ ਦਿਆਂਗੇ, ਤੇ ਹੁਣ ਮਜਬੂਰੀ 'ਚ ਵਿਚਾਰੇ ਚੱਲੇ ਆ।
ਮਜਬੂਰੀ 'ਚ ਚੱਕਣਾ ਪੈਂਦਾ।
ਹੂੰ, ਅਜੇ ਤੇ ਚਾਅ ਵੀ ਨਹੀਂ ਪੂਰਾ ਹੁੰਦਾ ਨਾ ਨਵੇਂ ਸਮਾਨ ਦਾ।
ਨਹੀਂ ਜੀ, ਨਹੀਂ ਜੀ, ਨਹੀਂ, ਹਾਲੇ ਨਹੀਂ।
ਹੂੰ, ਤਾਂ ਤੁਸੀਂ ਦੇਖੋ ਕਿ ਲੋਕਾਂ ਦਾ ਜਿਹੜਾ ਅ, ਚ- ਅ, ਇੱਕ ਅਰਮਾਨ ਹੁੰਦੇ ਆ, ਦਿਲ ਦੀਆਂ ਗੱਲਾਂ ਹੁੰਦੀਆਂ ਕਿ ਚਲੋ ਅਸੀਂ ਵੀ ਹੰਡਾ ਲਈਏ, ਕੁਛ ਮਿਹਨਤ ਦੇ ਨਾਲ ਕਮਾਈ ਕਰ ਲਈਏ। ਤੇ ਇਸ ਤਰੀਕੇ ਨਾਲ ਇੱਕ ਇਸ ਗਲੀ ਦੇ ਵਿੱਚ ਵੀ ਟਰੈਕਟਰ ਟਰਾਲੀ ਤੁਹਾਨੂੰ ਦਿਖਾਈ ਦੇ ਰਿਹਾ। ਸਾਰੇ ਪਾਸੇ ਜਿਹੜੇ ਪਿੰਡ ਦੇ ਵਿੱਚ ਗਲੀ ਵਿੱਚ ਚਲੇ ਜਾਓ, ਇਸ ਤਰ੍ਹਾਂ ਸਮਾਨ ਤੁਹਾਨੂੰ ਲੱਦਿਆ ਹੁੰਦਾ ਦਿਖਾਈ ਦਿੱਤਾ ਜਾਏਗਾ। ਕੋਈ ਕਿਰਾਏ ਤੇ ਟਰੈਕਟਰ ਟਰਾਲੀਆਂ ਕਰ ਰਹੇ ਨੇ, ਕਿਸੇ ਦੇ ਆਪਣੇ ਸਾਧਨ ਨੇ ਔਰ ਦੂਰ ਦਰਾਡੇ ਜਾ ਰਹੇ ਨੇ। ਇੱਥੋਂ ਤੱਕ ਕਿ ਮਲੋਟ ਤੱਕ, ਜਿਹੜਾ ਇੱਥੋਂ ਸੱਠ ਸੱਤਰ ਕਿਲੋਮੀਟਰ ਪੈਂਦਾ ਹੈ, ਉੱਥੇ ਤੱਕ ਆ ਜਿਹੜਾ ਸਮਾਨ ਲਿਜਾਂਦਾ ਜਾ ਰਿਹਾ। ਤਾਂ ਤੁਸੀਂ ਕੀ ਸੋਚਦੇ ਹੋ, ਕਿਵੇਂ ਇਹਨਾਂ ਦੇ ਲੋਕਾਂ ਦਾ ਜਿਹੜਾ ਦਰਦ ਹੈ, ਮਜਬੂਰੀ ਵਿੱਚ ਇਹ ਇੱਕ ਤੋਂ ਦੂਜੀ ਥਾਂ ਟੱਪਰੀ ਵਾਸ ਤੱਕ ਬਣ ਕੇ ਰਹਿ ਜਾਂਦੇ ਨੇ, ਇਸ ਦੇ ਬਾਰੇ ਆਪਣੇ ਤੁਹਾਡੇ ਖਿਆਲ ਕੀ ਨੇ? ਹੁਣ ਸ਼ਾਇਦ ਇਹ ਰਿਪੋਰਟ ਦੇਖਣ ਤੋਂ ਬਾਅਦ ਜਿਨ੍ਹਾਂ ਨੂੰ ਭੁਲੇਖਾ ਸੀ ਕਿ ਜੰਗ ਕੀ ਹੁੰਦੀ ਹੈ, ਜੰਗ ਲੱਗੇ ਨਾ ਲੱਗੇ, ਇਹਨਾਂ ਦੇ ਘਰਾਂ ਵਿੱਚ ਇੱਕ ਤਰ੍ਹਾਂ ਦੀ ਜੰਗ ਪਹਿਲਾਂ ਹੀ ਲੱਗ ਚੁੱਕੀ ਹੈ ਤੇ ਜਿਸ ਤੋਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ, ਖੱਜਲ ਖੁਆਰ ਨੇ। ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ, A B C Punjab, ਜ਼ਿਲ੍ਹਾ ਫਾਜ਼ਿਲਕਾ।